ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਗੱਭਣ ਆ ਬਾਈ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ, ਤੇ ਇੱਕ ਬਾਈ ਕੋਲੇ ਤੋਕੜ ਵੈੜ ਆ ਬਾਈ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਵਧੀਆ ਜੀ?
ਹਾਂਜੀ ਹਾਂ, ਵਧੀਆ।
ਨਾਮ ਤੇ ਐਡਰੈਸ ਬੋਲ।
ਨਾਂ ਜਗਦੀਪ ਸਿੰਘ ਹੈ ਜੀ, ਪਿੰਡ ਘੰਡਾ ਬੰਨਾ ਜੀ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਜੀ।
ਹੂੰ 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 ਨੇੜੇ ਪਿੰਡ ਬਾਈ ਕੰਡਾ ਬੰਨੇ ਦੇ।
ਇੱਧਰ ਢਵਾਲੀ ਰਹਿ ਜਾਂਦਾ ਜੀ ਤੇ ਭਾਈ ਰੂਪਾ ਤੇ ਗੁਲਾਬ ਸਿੰਘ ਸੰਨਾ।
ਠੀਕ, ਮੋਬਾਈਲ ਨੰਬਰ ਬੋਲ।
ਚੁਰਾਨਵੇਂ ਸੱਤ ਸੌ ਅਠਾਸੀ ਅਠਾਈ ਪੰਜ ਸੌ ਸੈਂਤੀ।
ਠੀਕ ਆ ਬਾਈ। ਤੇ ਬਾਈ ਜਿਹੜੀ ਆ ਬੈਡ ਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਕਿੰਨੇ ਦਿਨ ਲਊ ਬਾਈ?
ਬਸ ਦਿਨ ਇਹਦੇ ਪੂਰੇ ਹੀ ਆ, ਇੱਕ ਦੋ ਦਿਨ ਹੀ ਲੈਂਦੀ ਜੀ।
ਇੱਕ ਤੋਂ ਦੋ ਦਿਨ ਲਊ।
ਹਾਂਜੀ।
ਠੀਕ ਹੈ। ਕਿੰਨਾ ਦੁੱਧ ਚੋਇਆ ਘਰੇ?
ਦੁੱਧ ਇਹਦਾ ਸੋਲਾਂ ਲੀਟਰ ਚੋਇਆ ਜੀ ਆਪਾਂ ਪਹਿਲੇ ਸੂਏ।
ਠੀਕ ਹੈ, ਘਰ ਦੀ ਵੀ ਆਪਣੇ?
ਹਾਂ, ਘਰ ਦੀ ਵਹਿੜ ਆ ਜੀ।
ਠੀਕ ਆ ਬਾਈ। ਤੇ ਆਰਡਰ ਬਹੁਤ ਚੰਗਾ, ਥਣ ਥੁਣ ਬਹੁਤ ਚੰਗਾ, ਕੱਲਾ ਕੱਲਾ ਥਣ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਇਹ ਦੂਜੇ ਸੂਏ ਸੂਈ ਜੀ।
ਬਲ ਢਿੱਲਾਂ ਬਹੁਤ ਪਈਆਂ ਬਈ, ਥਣ ਥੁਣ ਬਹੁਤ ਚੰਗਾ, ਮੁੱਠੀ ਵਾਲਾ ਥਣ। ਚਵਾਈ ਕਿਵੇਂ ਸੀ?
ਚਵਾਈ ਦੀ ਇੱਕ ਨੰਬਰ ਹੈ ਜੀ, ਜਮਾਂ ਗੰਨੇ ਵਾਲੀ ਧਾਰ ਹੈ ਜੀ।
ਠੀਕ ਆ। ਫੈਂਟ ਫੁੰਡ ਕਿਵੇਂ ਆਉਂਦੀ ਆ?
ਫੈਂਟ ਫੂੰਟ ਬਹੁਤ ਆਉਂਦੀ ਹੈ ਜੀ, ਛੇ ਪਲੱਸ ਫੈਟ ਆਉਂਦੀ ਹੈ ਜੀ।
ਠੰਡੀ ਸੀਲ? ਠੀਕ ਆ, ਠੰਡੀ ਸੀਲ ਆ।
ਠੰਡੀ ਸੀਲ ਹੈ ਜੀ।
ਠੀਕ ਆ ਬਾਈ। ਬਾਈ ਦੇ ਘਰ ਦੀ
ਕੋਈ ਬੱਚੇ ਬੁੱਚੇ ਦਾ ਵੀ ਨਹੀਂ ਉਹ ਕਰਦੀ ਵੀ ਜਾਂ ਬੱਚੇ ਦਾ ਬਾਹਲਾ ਉਹ ਕਰਦੀ, ਚਾਹੇ ਬਿਨਾਂ ਬੱਚੇ ਤੋਂ ਚੋਈ ਜਾਵੇ।
ਓਕੇ ਬਾਈ, ਤੋਹਫਾ ਹੀ ਆ ਹਨਾ, ਤੋਹਫਾ ਹੀ ਆ ਬਾਈ।
ਹਾਂ, ਤੋਹਫਾ ਹੀ ਹੈ।
ਠੀਕ ਆ ਕਿ ਨਹੀਂ? ਬਰੀਡ ਫੁੱਲ ਆ, ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਕੱਚੀ ਆ ਬਾਈ ਕਹਿੰਦਾ ਦੋ ਕੁ ਦਿਨ ਲਊਗੀ, ਉਦੋਂ ਨੂੰ ਆਰਡਰ ਆ ਜਿਹੜਾ ਹੋਰ ਵੀ ਵਧੀਆ ਤਿਆਰ ਕਰ ਲਓ।
ਹੂੰ।
ਠੰਡੀ ਸੀਲ ਆ ਬਾਈ ਦੀ, ਘਰੇ ਚੋਈ ਵੀ ਆ।
ਹਾਂ,
ਮੁੱਲ ਕੀ ਆ ਬਾਈ ਜਾਇਜ਼?
ਮੁੱਲ ਇਹਦਾ ਬਸ ਪੈਂਹਠ ਹਜ਼ਾਰ ਰੁਪਈਆ ਹੈਗਾ ਬਈ, ਮਾਨ ਤਾਨ ਕਰਦੇ ਹਾਂ।
ਮਾਨਤਾਨ ਹੋ ਜੂ। ਠੀਕ ਆ ਬਾਈ, ਪੈਂਹਠ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਤੋਰ ਕੇ ਤਾਂ ਨਹੀਂ ਦਿਖਾਉਂਦੇ, ਥੋੜਾ ਜਿਹਾ ਮੰਨ ਕੇ ਚੱਲ ਕੁਛ ਤਾਂ ਮੀਂਹ ਪਿਆ ਵਾ, ਗਿੱਲਾ ਬੱਤਾ ਜਾਂ ਥੋੜਾ ਜਿਹਾ ਜਗ੍ਹਾ ਵੀ ਘੱਟ ਆ, ਤੇ ਬਾਕੀ ਤੋਰੇ ਦੀ ਤਾਂ ਗਾਰੰਟੀ ਹੋ।
ਉਹ ਥੋੜ੍ਹਾ ਜਿਹਾ ਗਿੱਲਾ। ਹੂੰ ਇੱਕ ਇੱਕ ਨੰਬਰ ਆ ਜੀ, ਕੋਈ ਲਾਂਭੇ ਵਾਲਾ ਕੰਮ ਨਹੀਂ ਹੈਗਾ।
ਬਸ ਠੀਕ ਆ ਬਾਈ। ਹੂੰ ਤੇ ਦੋ ਨੰਬਰ ਤੇ ਕਿਹੜਾ ਸੂਆ?
ਇਹ ਪਹਿਲਾ ਸੂਆ ਸੂਈ ਵੀ ਸੀਗੀ।
ਠੀਕ ਆ,
ਹਾਂ, ਤੋਕੜੀ ਲਈ ਸੀਗੀ ਇਹ ਆਪਾਂ, ਉਦੋਂ ਮੱਝ ਦੁੱਧ ਹਟ ਗਈ ਸੀਗੀ, ਗਾਈਆਂ ਵੀ ਸੂਣ ਵਾਲੀਆਂ ਸੀਗੀਆਂ।
ਠੀਕ ਆ ਬਾਈ, ਠੀਕ ਆ ਬਾਈ,
ਹੁਣ ਬਸ ਇਹਦੇ ਥੱਲੇ ਦੋ ਢਾਈ ਕੁ ਕਿੱਲੋ ਦੁੱਧ ਹੋਊਗਾ ਜੀ ਡੰਗ ਦਾ।
ਓਕੇ ਬਾਈ।
ਹੂੰ।
ਤੇ ਦੋ ਥਾਣੀ ਚੱਲਦੇ ਆ ਇਹਦੇ?
ਹਾਂ, ਦੋ ਥਾਣੀ ਚੱਲਦੇ ਹੈਗੇ, ਇੱਕ 'ਚ ਤਾਂ ਮਗਰੋਂ ਬਸ ਧਾਰਾਂ ਹੀ ਆਉਂਦੀਆਂ ਨੇ।
ਠੀਕ ਆ, ਬਹੁਤ ਦੋਲੀ ਮੰਨ, ਦੋਲੀ ਮੰਨ।
ਹਾਂ, ਦੁੱਧ ਹੀ ਸੀਗੀ, ਇਹ ਜਮਾਂਦਰੂ ਹੀ ਹੈਗੀ ਪਹਿਲਾਂ।
ਠੀਕ ਆ, ਜਮਾਂਦਰੂ ਆ। ਕੱਦ ਚੰਗਾ ਨਾ, ਪ੍ਰਿੰਟ ਬਰੀਡ ਫੇਸ ਨਾਸਾਂ ਗੁਲਾਬੀ।
ਹੂੰ। ਹਾਂ, ਕੱਦ ਚੰਗਾ ਹੈ।
ਗੱਲ ਮੁਕਾਓ, ਕਿੰਨੇ ਦੀ ਦੇ ਦੋਗੇ ਬੈਡ ਬਾਈ?
ਬਸ ਪੰਜ ਕੁ ਹਜ਼ਾਰ ਰੁਪਈਆ ਹੀ ਦੇ ਦਾਂਗੇ ਜੀ।
ਠੀਕ ਆ ਬਾਈ, ਮਾਨਤਾਨ।
ਹਾਂ, ਮਾਨ ਤਾਨ ਕਰ ਦਾਂਗੇ ਮਾੜਾ ਜਿਹਾ।
ਠੀਕ ਆ, ਪੰਜ ਹਜ਼ਾਰ ਰੁਪਿਆ ਮੁੱਲ ਆ ਬਾਈ ਕਹਿੰਦਾ, ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ ਹੋ ਜਾਊਗਾ। ਟੀਕਾ ਟੂਕਾ ਤਾਂ ਨਹੀਂ ਭਰਾਇਆ ਹੈਗਾ?
ਨਹੀਂ, ਟੀਕਾ ਨਹੀਂ ਭਰਾਇਆ ਵਾ, ਊਂ ਹੀਟ ਚ ਆਈ ਸੀਗੀ, ਹੀਟ ਲੰਘਾ ਤੀ।
ਠੀਕ ਆ ਬਾਈ, ਠੀਕ ਆ ਬਾਈ। ਤੇ ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।